ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਵਲੌਗ ਸਵਾਗਤ ਕੀਤਾ ਜਾਂਦਾ ਹੈ ਸਾਹਮਣੇ ਜਾਣੀ ਕਿ ਜੀਤੋ ਕੌਰ, ਇਹਨਾਂ ਦੇ ਮੁੰਡੇ ਦਾ ਵਿਆਹ ਆ ਤੇ ਬਹੁਤ ਬਹੁਤ ਵਧਾਈਆਂ ਹੋਣ ਇਹਨਾਂ ਨੂੰ। ਅਸੀਂ ਵਿਆਹ ਤੇ ਆਵਾਂਗੇ, ਸ਼ਗਨ ਨਾ ਪਾਵਾਂਗੇ, ਸੋ thank you ਇਹਨਾਂ ਦਾ ਕੀਤਾ ਜਾਏਗਾ। ਸ਼ਗਨ ਇਹ ਸਾਨੂੰ ਦੇਣਗੇ ਕਿਉਂਕਿ ਅਸੀਂ ਆਵਾਂਗੇ ਵਿਆਹ ਤੇ। ਨਾਲ ਦੇ ਪਾਸੇ ਹਰਜੀਤ ਕੌਰ ਕੇਤਲੀ, ਜਾਣੀ ਕਿ ਪਾਲੇ ਦੀ ਕੁੜੀ, ਆਦੇ ਭਰਾਵਾਂ ਨਾਲ ਵੀ ਲੜ ਚੁੱਕੀ, ਕਹਿੰਦੇ ਥੋੜਾ ਜਿਹਾ ਲੜੀ ਪਰ ਨਹੀਂ ਜ਼ਿਆਦਾ ਨਹੀਂ ਲੜੀ। ਫਿਰ ਜਾ ਕੇ ਆਦੀ ਭੈਣ ਨਾਲ ਵੀ ਲੜੀ, ਥੋੜਾ ਜਿਹਾ ਲੜੀ ਪਰ ਜ਼ਿਆਦਾ ਨਹੀਂ ਲੜੀ। ਫਿਰ ਇਹਨੇ ਕੱਲ੍ਹ ਆਪਦੀਆਂ ਰਿਸ਼ਤੇਦਾਰੀਆਂ ਸਾਰੀਆਂ ਕੱਢ ਆਈ ਆ, ਹਰਮਨ ਖੋਸੇ ਘਰੇ ਵੀ ਇਨਕਲੂਡਿੰਗ ਜਿਹੜਾ ਕਾਰ ਦੇ ਆਉਂਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦਰਸ਼ਨ ਬਿਨਾਂ ਹੱਥ ਦੇ ਆਉਂਦਾ ਹੋਇਆ, ਨਾਲ ਰਾਜੂ ਜਾਂਦਾ ਹੋਇਆ, ਜਿਹੜਾ ਕਿ ਹਮੇਸ਼ਾ ਆਪਦੀ ਬੁੱਢੀ ਦੇ ਨਾਲ ਲੱਗਾ ਰਹਿੰਦਾ, ਮਤਲਬ ਕਿ ਆਪਦੀ ਘਰ ਵਾਲੀ ਦੇ ਨਾਲ ਫੋਨ ਦੇ ਚੱਤੋ ਪੈਰ ਲੱਗਾ ਰਹਿੰਦਾ। ਪਰਲੇ ਪਾਸੇ ਰਾਜੂ ਲੱਗਾ ਹੋਇਆ। ਤੇ ਅੱਜ ਦਾ ਜਿਹੜਾ ਮੋਟਿਵ ਹੈ, ਮੇਨ ਮੇਨ ਮੋਟਿਵ ਹਰਜੀਤ ਕੌਰ ਕੇਤਲੀ, ਜਾਣੀ ਕਿ ਪਾਲੇ ਦੀ ਕੁੜੀ। ਸਾਹਮਣੇ ਵੇਖ ਸਕਦੇ ਰੋਟੀਆਂ ਦੀ ਥਈ ਬਣਾਈ ਪਈ ਆ। ਉਹ ਸਿਰਕਾ ਦੁਬਾਰਾ ਦੱਸ ਕੀ ਸੀਗਾ?
ਕੌਣ ਤੈਨੂੰ ਪੁੱਛਦਾ?
ਬਹੁਤ ਪ- ਪ- ਲੱਖਾਂ ਦਾ ਸੀ ਆ ਗਿਆ ਮੈਨੂੰ ਇੰਸਟਾਗ੍ਰਾਮ ਤੇ। ਸਿਰਕੇ ਬਾਰੇ ਦੱਸ।
ਸਿਰਕਾ ਸੌ ਗ੍ਰਾਮ ਨਿੰਬੂ ਦਾ ਲਸਣ ਆ ਗਿਆ।
ਨਿੰਬੂ ਦਾ ਲਸਣ ਕਿਹੜਾ ਹੁੰਦਾ ਵਾ?
ਨਿੰਬੂ ਦਾ ਰਸ।
ਸੌ ਗ੍ਰਾਮ ਨਿੰਬੂ ਦਾ ਲਸਣ ਔਰ ਅ, ਰਸ।
ਰਸ।
ਹਾਂ, ਦੂਜਾ
ਆਪ ਵੀ ਉਹ ਹੀ ਬੋਲ ਗਿਆ ਫਿਰ। ਸੌ ਗ੍ਰਾਮ ਲਸਣ ਦਾ ਰਸ।
ਸੌ ਗ੍ਰਾਮ ਲਸਣ ਦਾ ਰਸ।
ਤੇ ਸੌ ਗ੍ਰਾਮ ਦੂਜੇ ਦਾ ਅਦਰਕ ਦਾ।
ਸੌ ਗ੍ਰਾਮ ਅਦਰਕ ਦਾ।
ਤੇ ਢਾਈ ਸੌ ਗ੍ਰਾਮ ਐਪਲ।
ਢਾਈ ਸੌ ਗ੍ਰਾਮ ਐਪਲ ਵਿਨੇਗਰ ਵੀ ਯੂਜ਼, ਸਿਰਕਾ ਸੱਚ, ਵਿਨੇਗਰ ਉਹਨੂੰ ਹੀ ਕਹਿੰਦੇ ਨੇ। ਨਹੀਂ, ਸਿਰਕਾ ਹੀ ਲਿਓ ਤੁਸੀਂ।
ਹਾਂ, ਐਪਲ ਸਿਰਕਾ।
ਹਾਂ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਉਬਾਲ ਕੇ,
ਇਹਨਾਂ ਨੂੰ ਉਬਾਲ ਕੇ, ਜਦ ਨੂੰ ਬੋਇਲ ਕਰਕੇ।
ਹਾਂ।
ਅੱਛਾ, ਜਿਵੇਂ ਇਹਨਾਂ ਨੂੰ ਬੋਇਲ ਕਰਕੇ ਤੇ ਜਿੱਦਾਂ
ਜਦੋਂ ਚੰਗੀ ਤਰ੍ਹਾਂ ਉਬਲ ਕੇ ਥੋੜਾ ਜਿਹਾ ਘਟ ਕੇ ਤੇ ਉਦੋਂ ਥੱਲੇ ਲਾਹ ਕੇ ਤੇ ਉਹਦੇ ਚ ਢਾਈ ਸੌ ਗ੍ਰਾਮ ਸ਼ਹਿਦ ਰਲਾ ਲੈਣਾ।
ਹਾਂ, ਫਿਰ ਉਹਨੂੰ ਜਦੋਂ ਥੱਲੇ ਲਾ ਕੇ ਤੁਸੀਂ ਉਬਾਲ ਕੇ ਹਨਾ, ਤੇ ਫਿਰ ਉਹ ਚ ਢਾਈ ਸੌ ਗ੍ਰਾਮ ਸ਼ਹਿਦ ਰਲਾ ਦੇਣਾ। ਹਾਂਜੀ, ਠੀਕ।
ਹਾਂ, ਤੇ ਮੁੜ ਕੇ ਉਹਨੂੰ ਕੱਚ ਦੀ ਬੋਤਲ 'ਚ ਭਰ ਕੇ ਰੱਖ ਲਓ।
ਕੱਚ ਦੀ ਬੋਤਲ 'ਚ ਭਰ ਕੇ ਰੱਖ ਲਓ।
ਤੇ ਤੜਕੇ ਨਿਰਨੇ ਕਾਲਜੇ ਇੱਕ ਚਮਚਾ ਪਾਣੀ ਚ ਰਲਾ ਕੇ ਪੀ ਲਓ।
ਇੱਕ ਚਮਚਾ ਤੜਕੇ ਖਾਲੀ ਪੇਟ ਵਿਦਆਊਟ ਚਾਹ ਪੀਤੇ ਪੀ ਲੈਣਾ।
ਤੇ ਅੱਧਾ ਘੰਟਾ ਚਾਹ ਨਹੀਂ ਪੀਣੀ।
ਅੱਧਾ ਘੰਟਾ ਚਾਹ ਨਹੀਂ ਪੀਣੀ। ਆਫਟਰ ਤੁਹਾਨੂੰ ਇਹਦੇ ਰਿਜ਼ਲਟ ਦੇਖਣ ਨੂੰ ਮਿਲਣਗੇ। ਸੋ ਨਾਲ ਦੀ ਨਾਲ ਮੰਮੀ ਨੇ ਨੌਰੀਆ ਹਸਪੀਟਲ ਤੋਂ ਦਵਾਈ ਵੀ ਖਾਧੀ, ਧਰਮਕੋਟ ਨੌਰੀਆ ਹਸਪੀਟਲ, ਤੁਸੀਂ ਉੱਥੋਂ ਦਵਾਈ ਵੀ ਖਾ ਸਕਦੇ ਹੋ। ਠੀਕ ਆ, ਓਕੇ ਡਨ। ਹੋਰ ਕੋਈ ਨੈਕਸਟ ਵਨ? ਤੁਹਾਨੂੰ ਇਹਦੇ ਨਾਲ ਕਿੰਨਾ ਫਰਕ ਪਿਆ?
ਮੈਨੂੰ ਬਹੁਤ ਪੈ ਗਿਆ।
ਲਿਆਓ ਲੱਖ ਰੁਪਇਆ ਮੇਰਾ।
ਪਰਸੋਂ ਦਾ ਮੇਰਾ ਗੋਡਾ ਹਲਾਇਆ ਤੂੰ, ਫੜਾ ਮੈਨੂੰ ਪੈਸੇ।
ਓ ਹੈਲੋ, ਐਕਸਕਿਊਜ਼ ਮੀ।
ਆ ਵੇਲਾ, ਅੱਜ ਪੱਟੀ ਬੰਨ ਕੇ ਬੈਠੀ।
ਜਾਣ ਕੇ ਐਕਟਿੰਗ, ਉਹ ਤਾਂ ਲੱਛਣ ਆ। ਕੱਲ ਤੂੰ ਉੱਥੇ ਆਦ ਰਿਸ਼ਤੇਦਾਰੀ ਆਉਣ ਲੱਗੇ, ਤੈਨੂੰ ਕੁਛ ਨਹੀਂ ਹੋਇਆ।
ਤੂੰ ਮੇਰਾ ਪਰਸੋਂ ਦਾ ਗੋਡਾ ਹਲਾਇਆ ਫੇਰ।
ਹਾਂ।
ਚੰਗਾ ਭਲਾ ਮੇਰਾ ਗੋਡਾ ਬਚ ਗਿਆ।
ਮੰਮੀ, ਆਹ ਰੀਤੀ ਰਿਵਾਜ ਹੁੰਦਾ, ਕੁੜੀ ਦਾ ਮੇਚਾ ਜਾਂਦਾ ਹੁੰਦਾ ਸਹੁਰਿਆਂ ਪਹਿਲਾਂ, ਵਿਆਹ ਤੋਂ ਪਹਿਲਾਂ?
ਤੇ ਦੇਣਾ ਹੀ ਪੈਂਦਾ ਵਾ।
ਅੱਜ ਤੁਹਾਨੂੰ ਮੈਂ ਦੱਸਣ ਜਾ ਰਿਹਾ।
ਤੇ ਮੇਚਾ ਜੁੱਤੀ ਦਾ ਤੇ ਸੂਟ ਦਾ ਮੇਚਾ ਦਵਾਂਗੇ ਤੇ ਉਹ ਲੈਣਗੇ, ਤੇ ਉਹ ਜੁੱਤੀ ਜੇ ਪੂਰੀ ਨਾ ਆਈ ਤੇ ਫੇਰ?
ਠੀਕ ਹੈ, ਤੁਹਾਨੂੰ ਮੈਂ ਅੱਜ ਦੱਸਣ ਲੱਗਾ, ਇਹ ਕੁੜੀ ਦਾ ਮੇਚਾ ਜਾ ਰਿਹਾ ਤੇ ਕੁੜੀ ਦਾ ਹਸਬੈਂਡ ਲੈਂਡ ਕਰ ਚੁੱਕਾ ਹੈ ਤੇ ਕੁੜੀ ਨੂੰ ਚਾਅ ਬਹੁਤ ਹੈ, ਕੁੜੀ ਨੂੰ ਬਹੁਤ ਜ਼ਿਆਦਾ ਚਾਅ ਹੈ।
ਕੱਪੜੇ ਨਾ
ਕੁੜੀ ਤਾਂ ਕੱਲ ਦੀਆਂ ਗੱਲਾਂ ਹੀ ਮਾਰੀ ਜਾਂਦੀ ਹੈ।
ਜੀ ਕਾਰਡ ਵੰਡਣੇ ਚੱਲੇ ਹੈ ਅੱਜ, ਤੁਹਾਨੂੰ ਦੱਸ ਰਹੇ ਆ।
ਗੁਰਦੀਪ ਦੇ ਸਹੁਰੇ।
ਅੱਜ ਗੁਰਦੀਪ ਦੇ ਸਹੁਰੇ ਸੱਚ ਕਾਰਡ ਦੇ ਕੇ ਆਉਣਾ ਇਹਨਾਂ ਨੇ ਭਾਈ। ਤੁਸੀਂ ਬਹੁਤ ਮੈਸੇਜ ਆਏ ਸੀ ਅੱਜ ਬਈ ਬਲੌਗ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਅਗਲਾ ਬਲੌਗ।
ਇਹਨਾਂ ਨੇ ਇੱਕ ਹੋਰ ਕੰਮ ਵੀ ਕਰਨਾ ਵਾ ਅੱਜ।
ਸੋ ਜਿਹੜਾ ਇਹਨਾਂ ਦਾ ਮੇਨ ਕੰਮ ਆ, ਅਮਨ ਦੇ ਸਹੁਰੇ ਜਾਣਾ।
ਅਸੀਂ ਅਮਨ ਦੇ ਸਹੁਰੇ ਵੀ ਜਾ ਕੇ ਆਉਣਾ।
ਅਮਨ ਦੇ ਸਹੁਰੇ ਕੇ ਕਿਸ ਰਿਗਾਰਡਿੰਗ ਜਾਣਾ?
ਅਸੀਂ ਇਹਦਾ ਮੇਚਾ ਦੇ ਕੇ ਆਉਣਾ।
ਅਸੀਂ ਅਮਨ ਦਾ ਨਾਪ ਸੂਟ ਦਾ ਤੇ ਜੁੱਤੀ ਦਾ ਨਾਪ ਦੇਣ ਚੱਲੇ ਆ।
ਅਮਨ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਪਤਲੀ ਹੋਈ, ਮੈਂ ਸੁਣਨ ਚ ਆਇਆ
ਪਤਲੀ ਹੋ ਗਈ, ਦੇਖਾ ਮੈਂ ਸੂਟ 'ਚ ਕਿੰਨੀ ਪਤਲੀ ਲੱਗੀ।
ਬਹੁਤ ਜ਼ਿਆਦਾ ਪਤਲੀ ਹੋ ਗਈ ਆ।
ਗਾਵਣਾ ਕਿ ਮੈਂ ਹੁਣ ਚੱਲ ਜਾਣਾ ਇੱਥੋਂ।
ਹਾਂ, ਇਹ ਦੋ ਕਿਲੋ
ਗਾਵਣਾ ਨੀ, ਮੈਨੂੰ ਚਾਅ ਹੀ ਬੜਾ।
ਨਾਲੇ ਸਾਡੇ ਜਵਾਈ ਸਾਹਿਬ ਆਏ ਨੇ, ਅਸੀਂ ਮੈਸੇਜ ਕਿਹਾ ਸੋਚਿਆ ਸੀ ਮੇਲ
ਵੱਧ ਗਿਆ ਵਾ।
ਮੇਰਾ ਤਾਂ ਕੱਲ ਦਾ ਵਜਨ ਹੀ ਘਟੀ ਜਾਂਦਾ ਜਦੋਂ ਦਾ ਮੈਂ ਸੁਣਿਆ ਮੇਰਾ ਘਰ
ਆਈਏ।
ਦੋਵੇਂ ਭੈਣ ਭਰਾ ਇਹ ਵੀ ਰੋਟੀਆਂ ਖਾਂਦੇ,
ਆਇਆ।
ਯੈਸ।
ਅਮਨ ਨੇ ਨਹੀਂ ਖਾਧੀ।
ਆ ਵੀ ਰੋਟੀਆਂ ਖਾਂਦੇ।
ਅਸੀਂ ਵੀ ਰੋਟੀ
ਹਾਏ ਹਾਏ ਕਿੱਡੀ ਬੁੜੀ। ਅੱਜ ਆਦੇ ਸਹੁਰੇ ਚਲੀ, ਕਿੱਦਾਂ ਦਾ ਲੱਗ ਰਿਹਾ ਤੁਸੀਂ ਆਦੇ ਸਹੁਰੇ ਜਾ ਰਹੇ?
ਠੀਕ ਆ ਬਸ। ਬਸ ਠੀਕ ਆ, ਡੱਬੇ ਦੇ ਕੇ ਮੋੜਨਾ।
ਤੇ ਤੇ ਇਹ ਇਹਨਾਂ ਦੇ ਤੁਹਾਨੂੰ ਹਸਬੈਂਡ ਵੀ ਛੇਤੀ ਮਿਲਾਏ ਜਾਣਗੇ। ਸੋ that's why ਇਹ ਜਿਹੜਾ ਵਲੌਗ ਕੰਟੀਨਿਊ ਮੈਂ ਤੁਹਾਨੂੰ ਦਿਖਾ ਦੇਣਾ ਕਿਹੜੀ ਕਿਹੜੀ ਚੀਜ਼ ਜਾਂਦੀ ਹੁੰਦੀ ਆ। ਇਹ ਰਸਮ ਕਾਹਦੀ ਹੁੰਦੀ? ਨਹੀਂ ਤੇਰੇ ਵੀ ਤਾਂ ਭੇਜੀ ਨਹੀਂ ਹੋਈ ਕੋਈ, ਕਿ ਤੇਰੇ ਲਈ ਭੇਜੀ ਕੋਈ?
ਇਹ ਕੋਈ ਰਸਮ ਨਹੀਂ ਹੁੰਦੀ।
ਆਪਣੇ ਇੰਨੇ ਲੋੜ ਨਹੀਂ ਨਾ ਪਿਆ ਕਿਉਂਕਿ ਮਨਦੀਪ ਵਿੱਚ ਸੀ।
ਹਾਂ।
ਹਾਂ ਮੰਨੀ ਨੇ। ਸੋ ਉਹ ਚੀਜ਼ਾਂ ਮੇਜਰਮੈਂਟ ਕਰਤੀ ਨਾ। ਸੋ
ਹੂੰ
ਤੇ ਚਲੋ ਸ਼ੋ ਸ਼ੋ ਕਰੋ ਮੈਨੂੰ, ਚੈੱਕ ਕਰਾਓ।
ਕਿੱਥੇ ਆ
ਉਹ
ਆ ਤੁਹਾਨੂੰ ਮੈਂ ਦਿਖਾਉਣਾ ਆ ਨਾਲ ਦੀ ਨਾਲ ਕੀ ਕੀ ਭੇਜੀਆਂ।
ਲਫਾਫਾ ਆਵੇ ਪਿਆ।
ਲਓ ਜੀ, ਜੁੱਤੀ ਵਿਖਾਈ
ਜਿਹੜੀ ਆਪ- ਜਿਹੜੀ ਆਪਾਂ ਉੱਧਰ ਲੈ ਕੇ ਆਏ।
ਪੂਰੀ ਆਈ ਤੈਨੂੰ?
ਹਾਂ, ਹੋਰ ਐਵੇਂ ਆ, ਦੱਸ ਇਹ ਕਸੂਰੀ ਜੁੱਤੀ ਆ। ਉਹ ਗਾਣਾ ਨਹੀਂ ਹੈਗਾ, ਜੁੱਤੀ ਕਸੂਰੀ ਪੈਰੀ ਨਾ ਪੂਰੀ।
ਇਹ ਹੈਗੀ ਪੂਰੀ?
ਹਾਂ, ਇਹ ਮੈਨੂੰ ਪੂਰੀ ਆ।
ਤੇ ਫਿਰ ਇਹ ਕਸੂਰੀ ਹੋਈ ਪਈ।
ਇਹ ਇਹ ਬਣੀ ਕਸੂਰੀ ਜੁੱਤੀ ਆ।
ਓਕੇ,
ਹੂੰ ਇਹਦਾ ਡਿਜ਼ਾਈਨ।
ਨੈਕਸਟ।
ਨੈਕਸਟ ਮੇਰਾ ਸੂਟ ਆ ਬਸ।
ਅੱਛਾ, ਇਹ ਮੇਚਾ ਤੂੰ ਆਦਾ ਭੇਜਣ ਲੱਗੀ, ਇਹ ਪਤਲਾ ਆਇਆ ਤੈਨੂੰ, ਮਤਲਬ ਫਿੱਟ ਆਇਆ।
ਇਹ ਮੇਰਾ ਫਿੱਟ ਫਿੱਟ ਸੂਟ ਆ ਜਿਹੜਾ ਹੁਣ ਨਵਾਂ ਨਾਪ ਆ, ਉਹ ਆ ਇਹ ਨਾਪ ਜਿਹੜੇ ਮੈਂ ਹੁਣ ਸਵਾਏ ਆ।
ਅੱਛਾ, ਸੂਟ ਵੀ ਖੋਲ ਕੇ ਦਿਖਾ ਸਕਦੀ ਤੂੰ ਕਿੱਦਾਂ ਨਾਈਸ ਆ।
ਬਾ- ਬਾਅਦ ਚ ਬੰਦ ਨਹੀਂ ਹੋਣਾ ਛੇਤੀ, ਮੈਨੂੰ ਜੋੜਨਾ ਨਹੀਂ ਆਉਣਾ ਘੰਟਾ।
ਬੰਦ ਕਿਉਂ ਨਹੀਂ ਹੋਣਾ? ਤੇ ਲੈ ਇਹ ਤਾਂ ਤੈਨੂੰ ਸਿੱਖਣਾ ਪੈਣਾ ਹੁਣ, ਆਪਦੇ ਘਰੇ ਆਪ ਹੀ ਜੋੜਨਾ ਪੈਣਾ।
ਸੂਟ ਦਾ ਬਸ ਫਰੰਟ ਆਹ ਹੀ ਆ, ਫਰੰਟ ਫਰੰਟ ਤੇ ਨੈਕ ਤੇ ਘਰੇ ਪਾਉਣ ਲਈ ਸੂਟ ਬਣਵਾਇਆ ਸੀ।
ਤੇ ਮੇਚਾ ਇਹਦਾ ਭੇਜਣ ਲੱਗੀ ਤੂੰ।
ਹਾਂ, ਇਹਦਾ ਵੀ
ਅਮਨ ਸਾਡੀ ਪਤਲੀ ਹੋ ਗਈ ਆ।
ਬਹੁਤ ਪਤਲੀ ਹੋ ਗਈ ਮੈਂ।
ਮੇਜਰਮੈਂਟ ਇਹਨੇ ਦੁਬਾਰਾ ਕਰਾਈ ਦੋ ਚਾਰ ਇੰਚ ਦੀ।
ਹੂੰ ਦੋ ਇੰਚਾਂ ਦਾ ਫਰਕ ਪੈ ਗਿਆ, ਦੋ।
ਦੋ ਚਾਰ ਇੰਚ ਦਾ ਹੀ ਫਰਕ ਪਿਆ, ਦੋ ਇੰਚਾਂ ਦਾ ਫਰਕ ਪਿਆ। ਮੇਜਰਮੈਂਟ ਦੁਬਾਰਾ ਕਰਾਈ। ਤੇ ਅੱਜ ਗੁਰਦੀਪ ਨੇ ਵੀ ਮੋਟੀਵੇਟ ਕੀਤਾ। ਗੁਰਦੀਪ ਕਹਿੰਦੀ ਬਹੁਤ ਪਤਲੀ ਹੋ ਗਈ ਹੈ ਨਾ ਗੁਰਦੀਪ ਤੂੰ। ਤੇ ਗੁਰਦੀਪ ਦਾ ਕੋਈ ਫਰਕ ਨਹੀਂ ਪਿਆ, ਗੁਰਦੀਪ ਤਾਂ ਉਵੇਂ ਹੀ ਟੇਬਲ ਵਰਗੀ ਹੋਈ ਜਾਂਦੀ ਆ। ਨਾਲ ਤੁਸੀਂ ਆਹ ਪੁਰਾਣੀ ਵੀ ਵੇਖ ਸਕਦੇ, ਇਹਦੇ 'ਚ ਵੀ ਕੋਈ ਫਰਕ ਨਹੀਂ ਪਿਆ। ਇੱਕ ਪਰਸੈਂਟ ਨੇ ਢਿੱਡ ਦੇ ਢਿੱਡ ਦੇ ਸਹਾਰੇ ਇਹ ਚੀਜ਼ਾਂ ਰੱਖ ਕੇ ਹੁਣ ਖਾਂਦੇ ਆ। ਤੇ ਡੱਬੇ ਸਿਰਫ ਸਾਡੇ ਓਨੇ ਕੀ ਰਹਿ ਗਏ ਨਾ ਆਪਣੇ ਵੰਡਣ ਵਾਲੇ ਗੁਰਦੀਪ। ਤੇ ਗੱਡੀ ਡੱਬੇ ਹੈਗੇ ਓਏ?
ਇੱਕ ਮੇਰੀ ਫਰੈਂਡ ਦਾ ਰੱਖ ਲਿਓ, ਬਾਕੀ ਦੇ ਦਿਓ।
ਅਸੀਂ ਅੱਜ ਡੈਡੀ ਦੇ ਮਾਮੇ ਵੀ ਜਾਵਾਂਗੇ, ਤੁਹਾਨੂੰ ਉਹਨਾਂ ਦੀਆਂ ਘੋੜੀਆਂ ਘਾੜੀਆਂ ਵਿਖਾਵਾਂਗੇ, ਉਹਨਾਂ ਰੱਖੀਆਂ ਬਹੁਤ ਜ਼ਿਆਦੀਆਂ। ਤੇ ਆਹ ਚੈੱਕ ਕਰੋ, ਆਹ ਡਨ ਹੋ ਚੁੱਕਾ।
ਵੇ ਗੁੱਗੂ, ਪਹਿਲਾਂ ਰਮਾਣੀ ਨੇ ਕਿੱਡਾ ਸੋਹਣਾ ਪੈਕ ਕੀਤਾ ਸੀਗਾ, ਹੁਣ ਵੇਖ ਕਿਵੇਂ ਦਾ ਬਣਾਤਾ ਬੁੱਝੜ ਜਿਹਾ।
ਲਓ ਜੀ ਲਓ,
ਚੱਲ।
ਇੱਧਰਲੇ ਪਾਸੇ ਆਹ ਚੀਜ਼ਾਂ ਚੱਲੀ ਜਾਂਦੀਆਂ ਵਾ। ਠੀਕ ਆ, ਇਹ ਹੋ ਗਿਆ, ਇਹ ਹੋ ਗਿਆ, ਬਸ ਇਹ ਕੁਝ ਜਾਣਾ, ਹੋਰ ਕੁਝ ਨਹੀਂ।
ਇਹ ਦੋ ਚੀਜ਼ਾਂ ਹੀ ਜਾਂਦੀਆਂ ਹੁੰਦੀਆਂ ਨਾਪ ਵਾਸਤੇ।
ਅੱਜ ਇਹਨਾਂ ਨੂੰ ਫੜਾਇਆ ਨੇ, ਮੁੜ ਕੇ ਤੇਰੇ ਲਈ ਤੇਰੇ ਲਈ ਤੇਰੇ ਹਸਬੰਡ ਲੈਣ ਜਾਣਗੇ।
ਆ ਅੱਜ ਜਾਣਾ ਮੇਰੇ ਹਸਬੰਡ ਨੇ
ਵਾਓ,
ਮੇਰੇ ਕੱਪੜੇ ਲੈਣ।
ਵਾਹ ਜੀ ਵਾਹ। ਨਾਲ ਦੀ ਨਾਲ ਮੈਂ ਨਾ ਆਵੇ ਮੈਂ ਤੁਹਾਨੂੰ ਮੋਟੇ ਦਾ ਮੋਟੇ ਦਾ ਵਿਖਾ ਦਿੰਦਾ ਆ। ਆ ਮੋਲਡਿੰਗ ਇੱਥੇ ਕਰੀ ਐਡ ਕਰਾਤੀ ਕਿਉਂਕਿ ਜਲਦਬਾਜ਼ੀ ਸੀ। ਆ ਹੁਣ ਕੱਪ ਬੋਰਡ ਇਹਨਾਂ ਦੋ ਅਲਮਾਰੀਆਂ ਨੂੰ ਜੋੜ ਕੇ ਬਣਾਤਾ, ਮੁੰਡੇ ਬਹੁਤ ਸਿਆਣੇ ਸੀ ਯਾਰ। ਸੋ ਪਰ ਇਹ ਇਹਦੇ 'ਚ ਆਪਾਂ ਜਿਹੜਾ ਸਰਮੈਕਾ ਚੇਂਜ ਕਰਾਵਾਂਗੇ ਤੇ ਇੱਕ ਆਹ ਚੀਜ਼ ਬਣਾਤੀ ਆ, ਵਾਲ ਬਣਾਤੀ ਆ ਕਿਉਂਕਿ ਨਾਲ ਦੀ ਨਾਲ। ਤੇ ਇੱਧਰ ਸਿੰਪਲ ਸੋਬਰ ਉਦਾਂ ਹੀ ਰਹਿ ਗਿਆ ਵਾ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਉਣਾ ਆ ਆ ਵੀ ਇੱਥੇ ਵੀ ਆਪਾਂ ਆਹ ਚੀਜ਼ ਕਰਵਾਤੀ। ਤੇ ਨਾਲ ਦੀ ਨਾਲ ਇਹ ਨਾ ਆਪਣੀ ਕੰਧ 'ਚ ਇਹ ਚਾਲੀ ਪੰਤਾਲੀ ਸਾਲ ਭਾਪੇ ਉਹਨਾਂ ਦੇ ਟਾਈਮ ਦੀ ਆ, ਦਾਦੇ ਉਹਨਾਂ ਦੇ ਟਾਈਮ ਦੀ। ਸੋ ਇਹਦੇ ਤੇ ਆਹ ਚੀਜ਼ ਕਰਵਾਤੀ, ਇਹਦੇ ਨਾਲ ਇਹ ਪਲੇਨ ਹੋ ਗਈ। ਇਹ ਇਹਦੇ ਜਿਹੜਾ ਮਤਲਬ ਫਰੰਟ ਉਹ ਵਿਊ ਆ ਜਿਹੜਾ ਉਹ ਅੱਛਾ ਹੋ ਗਿਆ, ਕਿਉਂਕਿ ਆਹ ਚੈੱਕ ਕਰ ਸਕਦੇ ਹੋ, ਕੰਧ 'ਚ ਕਾਫੀ ਫਰਕ ਆ। ਇੱਧਰ ਆਪਣੀ ਆਹ ਦਾਸ ਹੋਣਾ ਦੀ ਐਲ ਈ ਡੀ, ਦਾਸ ਹੋਣ ਵਾਲੀ ਐਲ ਈ ਡੀ। ਤੇ ਮੈਂ ਮੇਨ ਚੀਜ਼ ਤੁਹਾਨੂੰ ਦਿਖਾ ਦਵਾਂ, ਅਲਮਾਰੀਆਂ ਬੜੀਆਂ ਆਪਣੇ ਕੋਲੇ। ਆਹ ਵੇਖੋ ਵੱਡੀਆਂ, ਆਹ ਰੈਡੀ ਹੋ ਚੁੱਕੀਆਂ ਹੁਣ, ਬਸ ਅੱਜ ਇਹ ਇਹ ਵੀ ਕਲੀਨ ਹੋ ਜਾਣਗੀਆਂ ਕਿਉਂਕਿ ਕੱਲ ਹਟ ਗਏ ਆ। ਇਹ ਏਡੀਆਂ ਵੱਡੀਆਂ ਬਣਾਤੀਆਂ, ਤਿੰਨ ਤਿੰਨ ਫੁੱਟ ਖੁੱਲੀਆਂ ਬਣਾਈਆਂ। ਜਿਹੜਾ ਆਹ ਵਿੱਚ ਸ਼ੀਸ਼ਾ ਲਵਾਤਾ, ਤੁਸੀਂ ਬਾਕੀ ਦੱਸਿਓ ਕਿੱਦਾਂ ਲੱਗਾ ਹਨਾ। ਮੈਂ ਇਹਨੂੰ ਔਨ ਕਰਕੇ ਤੁਹਾਨੂੰ ਵਿਖਾਵਾਂ, ਇਹ ਸਾਰਾ ਕੁਝ ਸਾਫ਼ ਹੋਊਗਾ ਅੱਜ। ਆਹ ਵੇਖੋ, ਇੱਕ ਦੋ ਦੋ ਤਿੰਨ, ਪਹਿਲੀ ਹੈਗੀ ਵਾਈਟ, ਫਿਰ ਵਰਮ ਤੇ ਥੋੜੀ ਜਿਹੀ ਵਾਈਟ ਵਰਮ ਮਿਕਸ ਜੀ ਕਹਿ ਸਕਦੇ ਨੂੰ। ਸੋ ਠੀਕ ਆ, ਇਹ ਚੀਜ਼ ਕਿੱਦਾਂ ਲੱਗੀ ਤੁਹਾਨੂੰ ਇਹ ਸ਼ੀਸ਼ਾ? ਤੇ ਇਹਦੀ ਮੇਰੇ ਹਿਸਾਬ ਮੇਰੇ ਅਕੋਰਡਿੰਗ ਲੁੱਕ ਅੱਛੀ ਆਉਂਦੀ, ਬਾਕੀ ਤੁਸੀਂ ਦੱਸਿਓ ਜਦੋਂ ਇਹ ਸਾਫ਼ ਹੋ ਗਈਆਂ ਬਹੁਤ ਨਾਈਸ ਲੱਗਣੀਆਂ। ਵੇਖੋ ਆ ਜਿੱਦਾਂ ਰੰਗ ਰੁੰਗ ਲੱਗਾ ਸਾਰਾ ਹਨਾ, ਇਹ ਰਿਮੂਵ ਕਰਨਾ ਪੈਣਾ, ਇਹ ਕੱਪੜੇ ਨਾਲ ਤਾਂ ਹੋਣਾ ਨਹੀਂ ਇਦਾਂ, ਨੌਵਾਂ ਨਾਲ ਗੁਰਸ਼ਰਨ ਸਿੰਘ ਹੁਣੀ ਆਪ ਕਰਨਗੇ। ਤੁਹਾਨੂੰ ਪਤਾ ਮੈਂ ਮਿਹਨਤੀ ਤੇ ਬਾਹਲਾ ਹਾਂ ਬਸ, ਪਰ ਇੱਕ ਆਪਾਂ ਕਮੀ ਛੱਡਤੀ, ਏਡੀ ਵੀ ਕੋਈ ਗੱਲ ਨਹੀਂ ਕਿ ਸਾਰਾ ਨਿਬੇੜਤਾ। ਇਹ ਇਹਨੂੰ ਤਿਆਰ ਹੋ ਗਿਆ ਨਾ, ਹਜੇ ਆਹ ਪੁਰਾਣੀਆਂ ਕੰਧਾਂ ਉਵੇਂ ਹੀ ਆ ਹਨਾ। ਆਹ ਵੇਖੋ ਸਮਾਨ ਸਮੂਨ ਕਿਵੇਂ ਚਾੜਿਆ ਪਿਆ ਯਾਰ, ਕੂਲਰ ਛਾਲਰ ਇੱਧਰ ਚੜਾਏ ਪਏ ਆ। ਤੇ ਆਹ ਟੇਚੀ ਆ, ਜਦੋਂ ਮੇਰਾ ਵਿਆਹ ਹੋਇਆ ਫਿਰ ਮੈਂ ਬਾਹਰ ਜਾਣਾ ਨਾ, ਫਿਰ ਮੈਂ ਨਾਲ ਹੀ ਲੈ ਕੇ ਜਾਊਂਗਾ। ਬਸ ਵਿਆਹ ਆਪਾਂ ਵੀ ਕਰਾ ਲੈਣਾ, ਕੁੜੀ ਲੱਭ ਲੈਣੀ, ਠੀਕ ਆ। ਓ ਮਾਈ ਗੋਡ, ਟੋਲੇ ਬਣ ਗਏ ਗੁਰਸ਼ਰਨ ਸਿੰਘ ਉਹਨਾਂ ਦੇ। ਜਿੰਮ ਜਾਈਦਾ ਛੇ ਮਹੀਨੇ ਭਾਈ, ਜਿੰਮ ਚੱਕੀ ਪਈ ਗਰੀਬੀ ਪਿਆ, ਫਰਕ ਟੋਲਿਆਂ ਦਾ, ਵਜਨ ਕਾਫੀ ਘਟਿਆ ਆਪਣਾ ਵੀ। ਤੇ ਕੁੱਲ ਮਿਲਾ ਕੇ ਆ ਆਪਾਂ ਭਾਗ ਫਰਨੀਚਰ ਤੋਂ ਆ ਜਿਹੜੇ ਮੈਂ ਲੈ ਕੇ ਆਂਦੇ ਉਹਦੇ ਮੈਟਰਸ ਛੇ ਛੇ ਇੰਚ ਦੇ ਆ ਵੇਖੋ, ਬੜੇ ਭਾਅ ਦਿੱਤੇ ਯਾਰ। ਭਾਗ ਫਰਨੀਚਰ ਤੋਂ ਸਸਤਾ ਕੋਈ ਬੰਦਾ ਤੁਹਾਨੂੰ ਸਮਾਨ ਨਹੀਂ ਦੇ ਸਕਦਾ ਫਰਨੀਚਰ ਦੇ ਵਿੱਚ। ਜਾ ਕੇ ਦਾਸ ਉਹਨਾਂ ਦਾ ਨਾਂ ਲਿਆ ਦਿਓ, ਸਿਰਾ ਕਰਾ ਦੇਣਗੇ। ਆਹ ਦੇਖੋ ਇਹਦੀ ਮੋਟਾਈ ਕਿੰਨੀ ਆ, ਇੱਕ ਗਿੱਟ ਤੋਂ ਪਲੱਸ ਆ ਇਹਦੀ ਮੋਟਾਈ, ਚੈੱਕ ਕਰ ਸਕਦੇ ਹੋ। ਬਹੁਤ ਹੀ ਘੈਂਟ ਚੀਜ਼ ਆ, ਕੰਫਰਟ ਬਹੁਤ ਜ਼ਿਆਦਾ ਆ ਇਹਦਾ।
ਆ ਚੱਕਰ ਨਾ ਇਹਦੇ ਨਾਲ ਲੱਕ ਦੀ ਪ੍ਰੋਬਲਮ ਹੋਣੀ, ਨਾ ਇਹਦੇ ਨਾਲ ਤੁਸੀਂ ਥੱਕੋਗੇ, ਮਤਲਬ ਰਿਲੈਕਸ ਰਹੋਗੇ ਜੇ ਤੁਸੀਂ ਦੂਰ ਦਰੇਡੇ ਤੋਂ ਆਣ ਕੇ ਥੱਕ ਕੇ ਸੌਣਾ। ਆਹ ਆਪਾਂ ਮੇਜ਼ ਵੀ ਥੋੜਾ ਮੋਡੀਫਾਈ ਕਰਾਤਾ, ਇਹ ਵੱਧ ਗਈ ਸੀ, ਇਹ ਮੇਡ ਮੇਜ਼ ਮੋਡੀਫਾਈ ਕਰਾਤਾ। ਤੋ ਚੀਜ਼ਾਂ ਮੈਂ ਨਾਲ ਦੀ ਨਾਲ ਕਿੱਥੇ ਆ ਜਾ
ਬਲਕਰਨ ਕਿੱਥੇ ਆ?
ਥੋੜਾ ਤੁਸੀਂ ਚੈੱਕ ਕਰ ਸਕਦੇ ਹੋ। ਆਹ ਡੋਰ ਆਪਾਂ ਨਾ ਅਪਡੇਟ ਕਰਾਈ ਸੀਗੇ, ਇਹ ਡੋਰ ਨਾਈਸ, ਆਪਾਂ ਸਰਮੇਕਾ ਵੀ ਸੇਮ ਮਿਲਿਆ। ਤੇ ਬਾਕੀ
ਕਸਰਤ ਕਰਾ ਕੇ ਆ ਗਏ ਤੇ ਰਿਪੋਰਟ ਤੁਹਾਡੀ ਕਿੰਨੀ ਆਈ? ਮੈਂ ਕਿਹਾ ਰਿਪੋਰਟ ਤਾਂ ਨਹੀਂ ਵੇਖੀ ਤੇ ਮੈਂ ਦਵਾਈ ਕਦੋਂ
ਚੁਗਲੀਆਂ ਚੁਗਲੀਆਂ ਇਹ ਨਹੀਂ ਮੁੱਕਣੀਆਂ ਲੈ।
ਆ ਕਿੱਥੇ ਗੋਡੇ ਗੋਡੇ ਤੂੰ ਵੇਖ ਲੈ ਕਿੱਥੇ
ਬਸ ਇਹ ਗੋਡਿਆਂ ਦੀ ਤਾਰੀਫ ਕਰਦੀ ਰਹਿੰਦੀ, ਠੀਕ ਹੀ ਹੋ ਗਈ ਹੈ ਬਸ, ਇਹਨੂੰ ਇਹ ਨਹੀਂ ਆਈ। ਬਾਕੀ ਬੜੇ ਮੈਸੇਜ ਆਏ ਸੀ ਭਾਈ, ਜਿਹੜਾ ਤੁਸੀਂ ਕੱਪ ਬੋਰਡ ਦਾ ਅੰਦਰ ਕੰਮ ਕਰਾਇਆ ਉਹ ਸ਼ੋਅ ਕਰ ਦਿਓ। ਬਾਕੀ ਹੋ ਨਹੀਂ ਸਕਿਆ, ਮੈਂ ਕਰ ਦੇਣਾ ਸ਼ੋਅ। ਆਹ ਚੈੱਕ ਕਰੋ ਜੀ, ਠੀਕ ਆ ਜੀ। ਬਾਕੀ ਤੁਸੀਂ ਆਪ ਸਿਆਣੇ ਆ, ਜੋ ਕੋਈ ਕਮੀਆਂ ਹੋਈਆਂ ਤੁਸੀਂ ਤੁਸੀਂ ਜ਼ਰੂਰ ਦੱਸਣਾ ਵੀਰੇ। ਆਹ ਮੈਸੇਜ ਆਏ ਕਿ ਕੱਚ ਆ, ਪਰ ਇਹ ਹੈਗਾ ਵੀਰੇ ਟਫਨ, ਸਾਰੇ ਦਾ ਸਾਰਾ ਟਫਨ। ਇਹ ਗੁਰਸ਼ਨ ਸਿੰਘ ਹੋਣਾ ਦੀ ਅਲਮਾਰੀ ਹੈ ਜੀ, ਚੈੱਕ ਕਰ ਸਕਦੇ ਜੀ, ਠੀਕ ਹੈ ਜੀ। ਇਹ ਹੋ ਗਿਆ, ਇਹ ਇਹ ਮਤਲਬ ਇਹ ਸਾਰੇ ਉਹਨਾਂ ਨੇ ਬਣਾਏ, ਮਤਲਬ ਦੋ ਹੈਂਡਲਲੈਸ ਸੀ, ਆਹ ਲਵਾਏ ਇਹਨਾਂ ਚ ਹੈਂਡਲ। ਤੇ ਆ ਜਿੰਨੇ ਕੁ ਮੈਨੂੰ ਤੈਅ ਕਰਨੇ ਆਉਂਦੇ ਉਨੇ ਕੁ ਮੈਂ ਤੈਅ ਲਾ ਕੇ ਰੱਖੇ ਆ ਬਈ, ਐਡੀ ਕੋਈ ਗੱਲ ਨਹੀਂ। ਆ ਜੀਪ ਬਰੋਸ ਜੀਤਵਾਲ ਜੀ ਤੋਂ ਆਪਣੇ ਕੁੜਤੇ ਪਜਾਮੇ ਐਰਕੀ ਸਟਿਚ ਹੋਏ ਆ, ਬੜੇ ਘੈਂਟ ਫੈਬਰਿਕ ਇਹਨਾਂ ਦਾ ਤੇ ਬੜੀਆਂ ਘੈਂਟ ਚੀਜ਼ਾਂ। ਆਹ ਚੈੱਕ ਕਰੋ ਤੁਹਾਡੇ ਭਰਾ ਨੇ ਇੰਨੀਆਂ ਕੁ ਜੋੜੀਆਂ, ਤੇ ਇਗਨੋਰ ਕਰਿਓ, ਸਫਾਈ ਮੈਂ ਕਰਾਂਗਾ ਜਿੰਨੀ ਕੁ ਜੋਗਾ ਹੈਗਾ। ਆਹ ਵੇਖੋ ਡੋਰਲੈਸ, ਮਤਲਬ ਹੈਂਡਲਲੈਸ ਬਣਾਏ ਸਾਰੇ। <laughs> ਦੇਖਿਆ, ਐਡੀਡਾਸ ਤਾਂ ਫੇਵਰੇਟ ਆਪਣਾ। ਆਹ ਚੱਕ ਦੋਸਤਾ। ਤੇ ਆਹ ਮੋਲਡਿੰਗ ਹਨਾ ਦੁਬਾਰਾ ਅਪਡੇਟ ਕਰਾਤੀ ਸਾਰੀ ਦੀ ਸਾਰੀ, ਤੇ ਉਹ ਉਧਰ ਸੇਮ ਹੀ ਵਾਲ ਰਹਿ ਗਈ। ਤੇ ਇਹਨੂੰ ਚੈੱਕ ਕਰ ਸਕਦੇ ਹੋ ਤੁਸੀਂ, ਇਹ ਸੇਮ ਹੀ ਰਹਿ ਗਈ। ਮਤਲਬ ਹਜੇ ਇੱਥੇ ਕਈਆਂ ਚੀਜ਼ਾਂ ਸਲਾਬ ਆ, ਹੌਲੀ ਹੌਲੀ ਸੁੱਕੂਗੀ। ਤੇ ਆਹ ਸ਼ੀਸ਼ਾ ਲਵਾਤਾ ਆਪਾਂ, ਇਹ ਸ਼ੀਸ਼ਾ ਲਵਾ, ਇੱਥੋਂ ਪਤਾ ਲੱਗ ਜਾਊ ਮੈਂ ਪਤਲਾ ਹੋ ਗਿਆ ਕਿ ਨਹੀਂ ਤੁਹਾਨੂੰ, ਠੀਕ ਆ ਕਿ ਨਹੀਂ? ਆਪਾਂ ਪਤਲੇ ਹੋ ਗਏ ਆ। ਤੇ <laughs> ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਤੇ ਇਸੇ ਦੇ ਨਾਲ ਅੱਜ ਦਾ ਵਲੌਗ ਸਮਾਪਤ ਹੁੰਦਾ ਹੈ। ਇੱਥੇ ਮੇਰੀ ਸਨੈਪਚੈਟ ਦੀ ਆਈਡੀ ਮੈਂਸ਼ਨ ਕੀਤੀ ਹੈ, ਇੰਸਟਾ ਵਾਲੀ ਮੈਂਸ਼ਨ ਕੀਤੀ ਹੈ, ਚੈੱਕ ਕਰਕੇ ਸ਼ੇਅਰ ਸਬਸਕ੍ਰਾਈਬ ਤੇ ਸਬਸਕ੍ਰਾਈਬ ਕਰ ਲਓ, ਤੁਹਾਨੂੰ ਭੁੱਲ ਨਾ ਜਾਵੇ। ਕੋਈ ਵੀ ਨਿੱਕੀ ਮੋਟੀ ਲੋੜ ਹੋਵੇ, ਕੋਈ ਮੈਨੂੰ ਸੁਜੈਸ਼ਨ ਦੇਣਾ ਹੋਵੇ, ਤੁਸੀਂ ਦੇ ਸਕਦੇ ਹੋ। Thank you, love you, ਅੰਨੇਵਾਹ। ਸੋ ਨਾਲ ਦੀ ਨਾਲ ये आए हैं बलकरण संधू, इनकी भी स्नैपचैट आईडी वो दोनों मेंशन है, आप फॉलो कर सकते हैं, लाइक कमेंट कर सकते हैं। Thank you so much. Channel share subscribe करना, ਅਗਲੇ ਵਲੌਗ ਰੋਜ਼ ਰੋਜ਼ ਆਉਂਦੇ ਰਹਿਣਗੇ। Thank you, love you.